ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡੀ ਭਤੀਜੀ ਦੇ ਬੇਟਾ ਹੋਣ ਦੀ ਖੁਸ਼ੀ ਵਿੱਚ ਜੋ ਆਪਣੀ ਪੁਰਾਤਨ ਰਸਮ ਹੁੰਦੀ ਹੈ ਨਿੰਮ ਬੰਨ੍ਹਾਈ, ਉਹ ਅਸੀਂ ਕਰਨ ਜਾ ਰਹੇ ਹਾਂ। ਬੇਟਾ ਸਾਡਾ ਏਕਮ ਸਿੰਘ ਮੰਡੇਰ, ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ। ਤੇ ਆਓ ਦੇਖੀਏ ਆਪਾਂ ਜੋ ਨਿੰਮ ਬੰਨ੍ਹਾਈ ਹੁੰਦੀ ਹੈ, ਉਹ ਰਸਮ ਦੇਖੀਏ। ਆਓ ਜੀ।
ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ ਸਾਡੀ ਬੇਟੀ, ਸਾਡੀ ਭਤੀਜੀ ਜਤਿੰਦਰ ਕੌਰ ਮੰਡੇਰ ਅਤੇ ਸਾਡਾ ਬੇਟਾ ਸਤਿੰਦਰ ਸਿੰਘ ਮੰਡੇਰ ਲੱਕੀ, ਮੰਡੇਰ ਪਰਿਵਾਰ ਤੇ ਬਹੁਤ ਹੀ ਵਧੀਆ ਅੱਜ ਮੌਕਾ ਹੈ ਖੁਸ਼ੀ ਦਾ। ਪ੍ਰਮਾਤਮਾ ਨੇ ਕਿਰਪਾ ਕੀਤੀ ਹੈ। ਉਹਨਾਂ ਦੇ ਘਰ ਜੋ ਚੰਨ ਵਰਗੇ ਬੇਟੇ ਨੇ ਜਨਮ ਲਿਆ ਹੈ, ਜਿਸ ਦਾ ਨਾਮ ਏਕਮ ਸਿੰਘ ਮੰਡੇਰ ਰੱਖਿਆ ਗਿਆ ਹੈ। ਸੋ ਜੋ ਨਿੰਮ ਬੰਨ੍ਹਾਈ ਦੀ ਰਸਮ ਹੈ, ਉਹ ਅਸੀਂ ਸਾਰੇ ਰਲ ਮਿਲ ਕੇ ਕਰ ਰਹੇ ਹਾਂ। ਪਹਿਲਾਂ ਵੀ ਅਸੀਂ ਜਦੋਂ ਬੇਟੀ ਦੇ ਪਹਿਲਾ ਬੇਟਾ, ਉਦੋਂ ਬੇਟਾ ਹੋਇਆ ਸੀਗਾ, ਉਦੋਂ ਵੀ ਅਨੂਪ ਸਿੰਘ ਮੰਡੇਰ, ਉਹਦੀ ਵੀ ਅਸੀਂ ਇੱਦਾਂ ਹੀ ਰਲ ਮਿਲ ਕੇ ਜੋ ਨਿੰਮ ਬੰਨ੍ਹਾਈ ਦੀ ਰਸਮ ਕੀਤੀ ਸੀਗੀ। ਸੋ ਬਹੁਤ ਹੀ ਪਰਿਵਾਰ 'ਚ ਖੁਸ਼ੀਆਂ ਦਾ ਮਾਹੌਲ ਹੈ। ਬੇਟੇ ਦੀ ਨਾਨੀ ਮਨਜੀਤ ਕੌਰ, ਕਰਮਜੀਤ ਕੌਰ, ਮਾਮਾ ਸੁਖਦੀਪ ਸਿੰਘ ਸਿੱਧੂ ਸੋਨੀ, ਸੁਖਬੀਰ ਸਿੰਘ ਸਿੱਧੂ ਨੂੰ ਸਾਰਿਆਂ ਨੂੰ ਵਧਾਈਆਂ। ਮੰਡੇਰ, ਸਮੁੱਚੇ ਮੰਡੇਰ ਪਰਿਵਾਰ ਨੂੰ ਵਧਾਈਆਂ। ਪਰਮਾਤਮਾ ਨੇ ਬਹੁਤ ਹੀ ਵਧੀਆ ਖੁਸ਼ੀ ਦਾ ਮੌਕਾ ਬਖਸ਼ਿਆ ਹੈ। ਖੁਸ਼ੀਆਂ ਮਨਾਉਣ ਦਾ ਜੋ ਮੌਕਾ ਉਹ ਦਿੱਤਾ ਹੈ ਪਰਮਾਤਮਾ ਨੇ। ਅਤੇ ਜੋ ਨਿੰਮ ਬੰਨ੍ਹਾਈ ਦੀ ਰਸਮ ਹੈ, ਉਹ ਅੱਜ ਸਾਡੀਆਂ ਬੀਬੀਆਂ ਭੈਣਾਂ ਰਲ ਮਿਲ ਕੇ ਉਹ ਕਰ ਰਹੀਆਂ ਹਨ। ਨਿੰਮ ਬੰਨ੍ਹਣ ਦਾ ਇੱਕ ਵਿਗਿਆਨਕ ਪੱਖ ਵੀ ਹੈ, ਕਿਉਂਕਿ ਜੋ ਆਪਾਂ ਨਿੰਮ ਬੰਨ੍ਹਦੇ ਹਾਂ ਜਾਂ ਨਾਲ ਹੋਰ ਟਾਹਣੀਆਂ ਵਗੈਰਾ ਜੜੀ ਬੂਟੀਆਂ ਬੰਨ੍ਹਦੇ ਹਾਂ, ਉਹਨਾਂ ਨਾਲ ਜਦੋਂ ਆਪਾਂ ਗੇਟ 'ਤੇ ਬੰਨ੍ਹ ਦਿੰਦੇ ਹਾਂ ਤੇ ਹਵਾ ਸ਼ੁੱਧ ਹੋ ਕੇ ਅੰਦਰ ਜਾਂਦੀ ਹੈ, ਫੁੱਲ ਆਕਸੀਜਨ ਜਾਂਦੀ ਹੈ। ਨਵ ਜਨਮੇ ਬੱਚੇ ਵਾਸਤੇ ਬਹੁਤ ਵਧੀਆ ਕੰਮ ਕਰਦੀ ਆ ਉਹ, ਕਿਉਂਕਿ ਨਿੰਮ ਤਾਂ ਵੈਸੇ ਹੀ ਨਿੰਮ ਨੂੰ ਆਪਾਂ ਐਂਟੀਬਾਇਓਟਿਕ ਮੰਨਦੇ ਹਾਂ। ਸੋ ਬੀਬੀਆਂ ਨੇ ਬਾਬਾ ਬੱਲਮ ਦਾਸ ਜੀ ਦੇ ਸਥਾਨਾਂ 'ਤੇ ਪਹਿਲਾਂ ਜੋ ਨਿੰਮ ਬੰਨ੍ਹਿਆ ਹੈ, ਪਰਮਾਤਮਾ ਕਿਰਪਾ ਕਰੇ, ਸਾਰਿਆਂ 'ਤੇ ਮਿਹਰ ਭਰੇ ਹੱਥ ਰੱਖੇ, ਖੁਸ਼ੀਆਂ ਬਖਸ਼ੇ।
ਆ ਆ ਗਿਆ ਮੁੰਡੇ ਦੇ ਮਾਮੇ ਦਾ ਘਰ, ਨਾਨੀ ਦਾ, ਮਨਜੀਤ ਕੌਰ ਅਤੇ ਮਾਮਾ ਸੁਖਦੀਪ ਸਿੰਘ ਸਿੱਧੂ ਕਨੇਡਾ, ਸੋਨੀ ਕਨੇਡਾ। ਤੇ ਉੱਥੇ ਜੋ ਇਹ ਨਿੰਮ ਬੰਨ੍ਹਣ ਦੀ ਰਸਮ ਹੈ, ਉਹ ਹੋ ਰਹੀ ਹੈ। ਬੀਬੀਆਂ ਵਿੱਚ ਬਹੁਤ ਉਤਸ਼ਾਹ ਹੈ, ਖੁਸ਼ੀ ਹੈ, ਕਿਉਂਕਿ ਮੌਕਾ ਹੀ ਖੁਸ਼ੀ ਵਾਲਾ ਹੈ। ਵੈਸੇ ਅੱਜ ਕੱਲ੍ਹ ਮੁੰਡੇ ਤੇ ਕੁੜੀ 'ਚ ਕੋਈ ਫਰਕ ਨਹੀਂ ਰਿਹਾ। ਕੁੜੀਆਂ ਵੀ ਕਿਸੇ ਪਾਸਿਓਂ ਘੱਟ ਨਹੀਂ ਹਨ, ਉਹ ਵੀ ਮਿਹਨਤ ਕਰਕੇ ਪੜ੍ਹ ਕੇ, ਆਪਾਂ ਦੇਖਦੇ ਹਾਂ ਕੋਈ DC ਲੱਗੀ ਆ ਬੇਟੀ, ਕੋਈ SSP ਲੱਗੀ ਹੈ। ਸੋ ਪੜ੍ਹਿਆ ਲਿਖਿਆ ਜ਼ਮਾਨਾ ਹੈ, ਮਾਡਰਨ ਜ਼ਮਾਨਾ ਹੈ। ਮੁੰਡੇ ਅਤੇ ਕੁੜੀ ਵਿੱਚ ਕੋਈ ਵੀ ਫਰਕ ਨਹੀਂ ਹੈ। ਕੁੜੀਆਂ ਨੂੰ ਸਿਰਫ ਮੌਕੇ ਮਿਲਣੇ ਚਾਹੀਦੇ ਹਨ ਮਿਹਨਤ ਕਰਨ ਦੇ। ਸੋ ਹੁਣ ਏਕਮ ਦੇ ਮਾਮੇ ਦੇ ਘਰੇ ਆ ਗਏ, ਦੂਜੇ ਮਾਮੇ ਦੇ, ਮਨਦੀਪ ਸਿੰਘ ਸਿੱਧੂ ਲਾਡੀ। ਉੱਥੇ ਇਹ ਜੋ ਨਿੰਮ ਬੰਨ੍ਹਿਆ ਗਿਆ ਹੈ, ਰਸਮ ਅਦਾ ਕੀਤੀ ਗਈ ਹੈ। ਇਹ ਬਹੁਤ ਹੀ ਵਧੀਆ ਲੱਗ ਰਿਹਾ ਹੈ ਅੱਜ। ਆ ਹੁਣ ਏਕਮ ਦੇ ਛੋਟੇ ਮਾਮੇ ਸੁਖਬੀਰ ਸਿੰਘ ਸਿੱਧੂ ਦੇ ਘਰ ਗੇਟਾਂ ਅੱਗੇ ਜੋ ਰਸਮ ਹੋ ਰਹੀ ਹੈ ਨਿੰਮ ਬੰਨ੍ਹਣ ਦੀ। ਤੇ ਦੂਜੀ ਨਾਨੀ ਕਰਮਜੀਤ ਕੌਰ, ਸੁਖਬੀਰ ਸਿੰਘ ਸਿੱਧੂ ਕਨੇਡਾ, ਉਹਨਾਂ ਦੇ ਘਰ ਵੀ ਇਹ ਰਸਮ ਨਿਭਾਈ ਗਈ ਹੈ। ਤੇ ਹੁਣ ਸਾਰੀਆਂ ਰਸਮਾਂ ਲਗਭਗ ਹੋ ਚੁੱਕੀਆਂ ਨੇ ਤੇ ਹੁਣ ਬੀਬੀਆਂ ਆਪਣੀ ਖੁਸ਼ੀ ਦਾ ਇਜ਼ਹਾਰ ਕਰਨਗੀਆਂ, ਮੇਰੇ ਖਿਆਲ 'ਚ ਬੋਲੀਆਂ ਵਗੈਰਾ ਪਾਉਣਗੀਆਂ ਇਹ। ਆਓ ਵੇਖਦੇ ਹਾਂ ਬੀਬੀਆਂ ਨੂੰ, ਇਹ ਕਿੱਦਾਂ ਖੁਸ਼ੀ ਮਨਾਉਂਦੀਆਂ ਨੇ।
ਭੈਣਾਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਭੈਣਾਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਭੈਣਾਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਭੈਣਾਂ ਭੈਣਾਂ ਨੱਚੀਏ। ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ, ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ, ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ, ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ।
ਦੇ ਮੁਟਿਆਰੇ ਬੋਤਲ ਵਰਗੀ ਤੂੰ, ਗੇੜਾ ਦੇ ਮੁਟਿਆਰੇ ਬੋਤਲ ਵਰਗੀ ਤੂੰ, ਗੇੜਾ ਦੇ ਮੁਟਿਆਰੇ ਬੋਤਲ ਵਰਗੀ ਤੂੰ, ਗੇੜਾ ਦੇ ਮੁਟਿਆਰੇ। ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਨਣਦ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਣਦ ਤੇ ਭਰਜਾਈ ਆਪਾਂ ਦੋਵੇਂ ਨੱਚੀਏ।
ਪੇਕੇ ਭੈਣਾਂ ਭੈਣਾਂ ਨੱਚੀਏ, ਸਹੁਰੇ ਨੱਚੀਏ
ਦਰਾਣੀਆਂ ਜਠਾਣੀਆਂ, ਪੇਕੇ ਭੈਣਾਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਭੈਣਾਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਭੈਣਾਂ ਭੈਣਾਂ ਨੱਚੀਏ। ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ, ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ, ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ, ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ। ਗੇੜਾ ਦੇ ਮੁਟਿਆਰੇ ਬੋਤਲ ਵਰਗੀ ਤੂੰ, ਗੇੜਾ ਦੇ ਮੁਟਿਆਰੇ ਬੋਤਲ ਵਰਗੀ ਤੂੰ, ਗੇੜਾ ਦੇ ਮੁਟਿਆਰੇ ਬੋਤਲ ਵਰਗੀ ਤੂੰ, ਗੇੜਾ ਦੇ ਮੁਟਿਆਰੇ।